ਆਸੀ ਗੱਲ ਦੀ ਸਾਰਿਆਂ ਨੂੰ ਮੈਂ ਪਹੁੰਚ ਰਿਹਾ ਤੁਹਾਡੇ ਸ਼ਹਿਰ ਮੈਲਬਨ ਆਪਣੀ ਪੂਰੀ ਟੀਮ ਦੇ ਨਾਲ 20 ਜੁਲਾਈ ਨੂੰ ਪੈਲੇਸ ਸੈਂਟਰ ਵਿਖੇ ਸੋ ਤੁਸੀਂ ਆਪਣੇ ਆਪਣੇ ਟਿਕਟਸ ਟਿਕਟ ਮਾਸਟਰ ਤੋਂ ਦੇ ਡਰਾਈ ਟਿਕਟਸ ਤੋਂ ਬੁੱਕ ਕਰ ਸਕਦੇ ਹੋ ਮੈਲਬਨ ਵਾਲੇ ਉਹ ਮਿਲਦੇ ਆਪਾਂ 20 ਜੁਲਾਈ ਨੂੰ ਤੇ ਲਾਉਨੇ ਆ ਰੌਣਕਾਂ ਆ ਜਾਓ ਫਿਰ ਰਾਹ ਹਸਨ ਵਿਠਾਲ ਦਾਤ ਭਾਈਆ ਮੁੰਡਾ ਅਲਣਾ ਦੀ ਰੀਜ ਵਰਗਾ ਤੂੰ ਕਿਸੇ ਆਸ਼ਿਕ ਦਿਖਾਬ ਵਰਗੀ ਸੋਹਣਾ ਨਫਰੂ ਗੁਲਾਬ ਵਰਗਾ ਅਸੀ ਗੱਲ ਦੀ ਸਾਰਿਆਂ ਨੂੰ ਮੈਂ ਪਹੁੰਚ ਰਿਹਾ ਤੁਹਾਡੇ ਸ਼ਹਿਰ ਮੈਲਬਨ ਆਪਣੀ ਪੂਰੀ ਟੀਮ ਦੇ ਨਾਲ 20 ਜੁਲਾਈ ਨੂੰ ਪੈਲੈਸ ਥੀਏਟਰ ਵਿਖੇ ਸੋ ਤੁਸੀਂ ਆਪਣੇ ਆਪਣੇ ਟਿਕਟਸ ਟਿਕਟ ਮਾਸਟਰ ਤੋਂ ਦੇ ਡਰਾਈ ਟਿਕਟਸ ਤੋਂ ਬੁੱਕ ਕਰ ਸਕਦੇ ਹੋ ਮੈਲਬਨ ਵਾਲੇ ਉਹ ਮਿਲਦੇ ਆਪਾਂ 20 ਜੁਲਾਈ ਨੂੰ ਤੇ ਲਾਉਨੇ ਆ ਰੌਣਕਾਂ ਆ ਜਾਓ ਫਿਰ ਰਾਹ ਹਸਨ ਵਿਠਾਲ ਦਾ ਦੱਤ ਭਾਈਆ ਮੁੰਡਾ ਅਲਣਾ ਬ੍ਰਿਜ ਵਰਗਾ ਤੂੰ ਕਿਸ ਆਸ਼ਿਕ ਦਿਖਾਬ ਵਰਗੀ ਸੋਹਣਾ ਉਹ ਤੇਰਾ ਮੁਖੜਾ ਲਾਹੌਰ ਵਰਗਾ ਸਾਡੀ ਟੌੜਿਆ ਪੰਜਾਬ ਵਰਗੀ ਆਸੀ ਗੱਲ ਦੀ ਸਾਰਿਆਂ ਨੂੰ ਮੈਂ ਪਹੁੰਚ ਰਿਹਾ ਤੁਹਾਡੇ ਸ਼ਹਿਰ ਮੈਲਬਨ ਆਪਣੀ ਪੂਰੀ ਟੀਮ ਦੇ ਨਾਲ 20th ਜੁਲਾਈ ਨੂੰ ਪੈਲੇਸ ਥੀਟਰ ਵਿਖੇ ਸੋ ਤੁਸੀਂ ਆਪਣੇ ਆਪਣੇ ਟਿਕਟਸ ਟਿਕਟ ਮਾਸਟਰ ਤੋਂ ਦੇ ਡਰਾਈ ਟਿਕਟਸ ਤੋਂ ਬੁੱਕ ਕਰ ਸਕਦੇ ਹੋ ਮੈਲਬਨ ਵਾਲਿਓ ਮਿਲਦੇ ਆਪਾਂ 20 ਜੁਲਾਈ ਨੂੰ ਤੇ ਲਾਉਣਿਆ ਰੌਣਕਾਂ ਆ ਜਾਓ ਫਿਰ ਤੇਰਾ ਹਸਨ ਵਿਠਾਲ ਦਾਤ ਭਾਈਆ ਮੁੰਡਾ ਹੱਲਣਾ ਬ੍ਰਿਜ ਵਰਗਾ ਕਾਬ ਵਰਗੀ ਸੋਨਾ ਕਸਰੂ ਗੁਲਾਬ ਵਰਗਾ ਦਰੋਜ਼ ਰੰਗੀਏ ਸ਼ਰਾਬ ਵਰਗੀ ਹੋ ਤੇਰਾ ਮੁਖੜਾ ਲਾਹੌਰ ਵਰਗਾ ਸਾਦੀ ਤੌਰ ਆ ਪੰਜਾਬ ਵਰਗੀ ਸਾਸੀ ਗੱਲ ਜੀ ਸਾਰਿਆਂ ਨੂੰ ਮੈਂ ਪਹੁੰਚ ਰਿਹਾ ਤੁਹਾਡੇ ਸ਼ਹਿਰ ਮੈਲਬਨ ਆਪਣੀ ਪੂਰੀ ਟੀਮ ਦੇ ਨਾਲ 20th ਜੁਲਾਈ ਨੂੰ ਪੈਲੇਸ ਥੀਟਰ ਵਿਖੇ ਸੋ ਤੁਸੀਂ ਆਪਣੇ ਆਪਣੇ ਟਿਕਟਸ ਟਿਕਟ ਮਾਸਟਰ ਤੋਂ ਦੇ ਡਾਈ ਟਿਕਟਸ ਤੋਂ ਬੁੱਕ ਕਰ ਸਕਦੇ ਹੋ ਮੈਲਬਨ ਵਾਲੇ ਉਹ ਮਿਲਦੇ ਆਪਾਂ 20 ਜੁਲਾਈ ਨੂੰ ਤੇ ਲਾਉਣਿਆ ਰੌਣਕਾਂ ਆ ਜੋ ਬਹ ਹਸਨ ਵਿਠਾਲ ਦਾਤ ਭਾਈਆ ਮੁੰਡਾ ਹੱਲਣਾ ਬਰੀਜ ਵਰਗਾ ਤੂੰ ਕਿਸ ਆਸ਼ਿਕ ਦਿਖਾਬ ਵਰਗੀ ਸੋਨਾ ਤਫਰੂ ਗੁਲਾਬ ਵਰਗਾ ਤੂੰ ਰੋਜ਼ ਰੰਗੀਏ ਸ਼ਰਾਬ ਵਰਗੀ ਹੋ ਤੇਰਾ ਮੁਖੜਾ ਲਾਹੌਰ ਵਰਗਾ ਸਾਡੀ ਟੌੜਿਆ ਪੰਜਾਬ ਵਰਗੀ ਅਸੀ ਗੱਲ ਜੀ ਸਾਰਿਆਂ ਨੂੰ ਮੈਂ ਪਹੁੰਚ ਰਿਹਾ ਤੁਹਾਡੇ ਸ਼ਹਿਰ ਮੈਲਬਨ ਆਪਣੀ ਪੂਰੀ ਟੀਮ ਦੇ ਨਾਲ 20th ਜੁਲਾਈ ਨੂੰ ਪੈਲਸ ਥੀਏਟਰ ਵਿਖੇ ਤੁਸੀਂ ਆਪਣੇ ਆਪਣੇ ਟਿਕਟਸ ਟਿਕਟ ਮਾਸਟਰ ਤੋਂ ਦੇ ਡਰਾਈ ਟਿਕਟਸ ਤੋਂ ਬੁੱਕ ਕਰ ਸਕਦੇ ਹੋ ਮੈਲਬਨ ਵਾਲੇ ਉਹ ਮਿਲਦੇ ਆਪਾਂ 20 ਜੁਲਾਈ ਨੂੰ ਤੇ ਲਾਉਨੇ ਆ ਰੌਣਕਾਂ ਆ ਜਾ ਫਿਰ ਹਸਨ ਵਿਠਾਲ ਦਾ ਦੱਤ ਭਾਈਆ ਮੁੰਡਾ ਹੱਲਣਾ ਬ੍ਰਿਜ ਵਰਗਾ ਤੂੰ ਕਿਸ ਆਸ਼ਿਕ ਦਿਖਾਬ ਵਰਗੀ ਸੋਹਣਾ ਨੱਪਰੋ